ਵਾਸਤੇ, ਕਿਸੇ ਨੂੰ ਗਿਫਟ ਕਰਨਾ ਹੈ ਤੇ ਆਹ ਚੈੱਕ ਕਰੋ, ਇੱਥੇ ਦਿਲਾਂ ਨੂੰ ਸਹਾਰਾ ਦਿੰਦੀ ਹੈ। ਇਹ ਉਹ ਚੀਜ਼ ਹੈ ਜੀ, ਨਾ ਪਾਤਾ ਨਾ ਸਹੁੰ ਲੱਗੇ, ਬਾਹਲਾ ਨੂਣ ਪਾਤਾ। ਹੁਣ ਮੈਂ ਸੋਚ ਲੋ ਬਾਬਿਓ, ਸੈਕਟਰ ਚੰਡੀਗੜ੍ਹ ਤੋਂ ਅਸੀਂ ਘਰ ਪਹੁੰਚ ਚੁੱਕੇ ਹਾਂ।
ਨੀ ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ, ਹਾਂ ਸਿੱਧੂਆਂ ਦਾ ਅੱਗ ਕੱਢ।
ਹਾਂਜੀ, ਤੇ ਅੱਜ ਹੈਗਾ ਆਪਣਾ ਸੰਡੇ ਤੇ ਅੱਜ ਸਿੱਧੂ ਸਾਹਿਬ ਪਹੁੰਚੇ ਸੀ ਇਹ ਚੰਡੀਗੜ੍ਹ ਸੈਕਟਰ 46 ਤੇ ਇਹ 46 ਦੀ ਮਾਰਕੀਟ ਹੈ। ਤੁਹਾਨੂੰ ਇੱਥੇ ਇਸ ਮਾਰਕੀਟ ਦੀ ਰੌਣਕ ਮੇਲਾ ਦਿਖਾਵਾਂਗੇ ਜ਼ਰੂਰ ਵੀ ਇੱਥੇ ਜਿੰਨਾ ਰੌਣਕ ਮੇਲਾ ਲੱਗਦਾ ਵੀਕਐਂਡ ਤੇ, ਸੈਚਰਡੇ ਸੰਡੇ। ਤੇ ਉਸ ਤੋਂ ਬਾਅਦ ਮਨ ਕਰ ਰਿਹਾ ਸੀ ਆਪਣਾ ਨਮਕੀਨ ਖਾਣ ਦਾ ਤੇ ਬਾਈ ਕੋਲੋਂ ਨਮਕੀਨ ਬਣਵਾਈ ਹੈ ਤੇ ਆ ਬਾਈ ਬਣਾਉਂਦਾ ਪਿਆ। ਤੇ ਉਸ ਤੋਂ ਬਾਅਦ ਦੇਖਦੇ ਹਾਂ ਤੇ ਕੀ ਟੇਸਟ ਹੈ। ਮੈਂ ਟਾਈਮ ਪਾਸ ਕਰਨ ਵਾਸਤੇ ਫਿਰ ਇਹ ਬਣਵਾਈ ਸੀਗੀ। ਤਾਂ ਉਸ ਤੋਂ ਬਾਅਦ ਇਹ ਠੇਕਾ ਹੈ ਤੇ ਠੇਕਾ ਦੇਖ ਕੇ ਇੱਥੇ ਕਿਹੜੀ ਲਾਈਨ ਵੱਜਦੀ ਹੈ, ਸੁਣ ਕੇ ਜਰਾ। ਉਹ ਠੇਕਿਆਂ 'ਚ ਪਈ ਜਿਹੜੀ ਬੋਤਲਾਂ 'ਚ ਬੰਦ, ਫੇਰ ਉਹੀ ਟੁੱਟੇ ਦਿਲਾਂ ਨੂੰ ਸਹਾਰਾ ਦਿੰਦੀ ਹੈ। ਇਹ ਉਹ ਚੀਜ਼ ਹੈ ਜੀ, ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ ਇਹ ਉਹ ਆ। ਤੇ ਉਹ ਤੋਂ ਬਾਅਦ ਜਾ ਕੇ ਤੁਹਾਨੂੰ ਮੈਂ ਕਰਾਊਡ ਦਿਖਾਵਾਂਗਾ। ਫਿਲਹਾਲ ਜਦ ਤੱਕ ਮਾੜੀ ਜਿਹੀ ਮੇਰੀ ਲੈਂਗੁਏਜ 'ਚ ਉਲਝਣ ਨਾ ਆਵੇ, ਜਦ ਤੱਕ ਮੈਂ ਤੁਹਾਨੂੰ ਇੱਥੋਂ ਦਾ ਵਿਊ ਸ਼ੋਅ ਕਰਾਂਗਾ। ਆ ਚੈੱਕ ਕਰ ਹੀ ਸਕਦੇ ਹੋ, ਸੈਕਟਰ ਚੰਡੀਗੜ੍ਹ 46 ਦਾ ਠੇਕਾ ਹੈ, ਬਟ ਆਪਾਂ ਖਾਂਦੇ ਪੀਂਦੇ ਨਹੀਂ। ਉੱਦਾਂ ਮੈਨੂੰ ਗਾਣਾ ਯਾਦ ਆ ਗਿਆ, ਤਾਂ ਕਰਕੇ ਆਪਾਂ ਇਹਦਾ ਥੋੜ੍ਹਾ ਸ਼ਾਟ ਲੈ ਲਿਆ। ਤੇ ਆਪਣਾ ਗੋਲ ਗੱਪੇ ਵਾਲਾ ਖੜ੍ਹਾ ਹੋਇਆ। ਤੇ ਤੋਂ ਬਾਅਦ ਜਿਵੇਂ ਕਿ ਹੁਣੇ ਅਸੀਂ ਕ੍ਰੋਸ ਕਰਕੇ ਮਾਰਕੀਟ ਹੁਣ ਅੱਗੇ ਵੱਲ ਵਧਦੇ ਹਾਂ ਤੇ ਸੂਟਾ, ਹਾਂ, ਸੂਟਾ ਚਾਏ ਬਾਰ ਉੱਥੇ ਚੱਲੇ ਹਾਂ, ਜਿੱਥੇ ਬਾਈ ਤੋਂ ਕਾਫੀ ਮਸ਼ਹੂਰ ਹੈ, ਚਾਹ ਬਣਾਉਂਦਾ ਤੇ ਉਹਦੇ ਕੋਲ ਅਸੀਂ ਚੱਲੇ ਹਾਂ। ਪਰ ਚਾਹ ਪੀਣ ਦੀ ਵੈਸੇ ਮੇਰੀ ਕੋਈ ਇੱਛਾ ਤਾਂ ਹੈ ਨਹੀਂ, ਬਟ ਤੁਹਾਨੂੰ ਇੱਕ ਕਹਿਣ ਦਾ ਮਤਲਬ ਇੱਕ ਵਿਊ ਦਿਖਾਇਆ ਜਾ ਰਿਹਾ ਜੋ ਕਿ ਘਰ 'ਚ ਨੇ, ਸੰਡੇ ਨਹੀਂ ਇੰਜੋਏ ਕਰ ਪਾ ਰਹੇ, ਉਹ ਬੇਚੈਨ ਹੋ ਰਹੇ ਨੇ ਬਈ ਅੱਜ 46 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੀ ਹੋ ਰਿਹਾ, ਮਾਰਕੀਟ 'ਚ ਕੋਈ ਆਇਆ ਨਹੀਂ ਆਇਆ, ਇੰਸਟੀਚਿਊਟ ਵਾਲੇ ਬੱਚੇ ਪਹੁੰਚੇ ਨੇ ਨਹੀਂ ਪਹੁੰਚੇ ਨੇ। ਸਭ ਦੇ ਦਿਲਾਂ 'ਚ ਨਾ ਕੋਈ ਨਾ ਕੋਈ ਸਵਾਲ ਹੈ ਜਿਹੜੇ ਇਸ ਟਾਈਮ ਘਰੇ ਬੈਠੇ ਹੋਏ ਨੇ। ਮੈਂ ਤੁਹਾਡੇ ਕਰਕੇ ਹੀ, ਮੋਹ ਪਿਆਰ ਕਰਕੇ ਅਸੀਂ ਬਲੌਗ ਸਟਾਰਟ ਕੀਤਾ ਵੀ ਕਹਿੰਦਾ ਤੁਸੀਂ ਘਰ ਬੈਠ ਕੇ ਤੁਸੀਂ 46 ਚੰਡੀਗੜ੍ਹ ਦੀ ਮਾਰਕੀਟ ਦਾ ਵਿਊ ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਆਹ ਚੈੱਕ ਕਰੋ, ਇਹ ਰੋਜ਼ ਵਾਲੀ ਸ਼ਾਪ ਹੈ। ਇੱਥੇ ਤੁਸੀਂ ਗੱਡੀਆਂ ਵਾਸਤੇ ਰੋਜ਼ ਲਗਵਾ ਸਕਦੇ ਹੋ, ਹੈ ਨਾ, ਪਾਰਟੀ ਵਾਸਤੇ, ਕਿਸੇ ਨੂੰ ਗਿਫਟ ਕਰਨਾ ਹੈ। ਤੇ ਆਹ ਚੈੱਕ ਕਰੋ, ਇੱਥੇ ਬਾਹਲੇ ਸੋਹਣੇ ਸੋਹਣੇ ਇੱਥੇ ਰੋਜ਼ ਪਏ ਹੋਏ ਨੇ। ਆਹ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਰੋਜ਼ ਪਏ ਹੋਏ ਨੇ। ਕੋਈ ਵਿਆਹ ਸ਼ਾਦੀ ਹੋਵੇ ਤੇ ਗੱਡੀ ਮੋਡੀਫਾਈ ਕਰਨੀ ਹੋਵੇ, ਹੈ ਨਾ, ਡਿਜ਼ਾਈਨਿੰਗ ਪਾਣੀ ਹੋਵੇ, ਇੱਕ ਵਾਰ ਜ਼ਰੂਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਿਓ। ਤੇ ਕੰਮ ਬਾਹਲਾ ਹੀ ਸੋਹਣਾ ਹੈ ਬਾਈਆਂ ਦਾ। ਤੇ ਇਹਨਾਂ ਦੀ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੰਦੇ ਆ, 46 ਦਾ ਉਹ ਸਾਹਮਣੇ ਜੋ ਗ੍ਰੀਨ ਦਿਖਦਾ ਪਿਆ ਉਹ ਮੰਦਿਰ ਆ। ਤੇ ਇਹ ਮਿਨੀ ਮਾਰਕੀਟ ਆ ਛੋਟੇ ਵਾਲੀ। ਇੱਥੇ ਲਾਈਟਾਂ ਨਹੀਂ ਜਗਦੀਆਂ ਪਈਆਂ, ਤਾਂ ਕਰਕੇ ਵਿਊ ਹਲੇ ਤੁਹਾਨੂੰ ਐਨ ਕਲੀਅਰ ਨਹੀਂ ਦਿਖੇਗਾ। ਤੇ ਉਸ ਤੋਂ ਬਾਅਦ ਆ ਤੁਸੀਂ ਇਹ ਫਲਾਵਰ ਚੈੱਕ ਕਰੋ ਯਾਰ, ਇੰਨੇ ਸੋਹਣੇ ਲੱਗ ਰਹੇ ਨੇ। ਤੇ ਉਸ ਤੋਂ ਬਾਅਦ ਮਾਰਕੀਟ ਦਾ ਕੀ, ਹਾਂ, ਆਹ ਚੈੱਕ ਕਰੋ। ਉਹ ਭਾਈ ਸਾਹਿਬ, ਕੈਸੇ ਹੋ ਜੀ? ਵਧੀਆ। ਤੇ ਆਪਣਾ ਇਹ ਵੀਰ ਹੈ ਜੋ ਕਿ ਇਹ ਆਪਣਾ ਆਹ ਚੈੱਕ ਕਰੋ, ਇਹ ਬੁੱਕੇ ਬਣਾਏ ਹੋਏ ਆ। ਆਹ ਵੇਖੋ, ਆਹ ਕਿੰਨਾ ਸੋਹਣਾ ਬੁੱਕੇ ਤਿਆਰ ਕੀਤਾ ਹੋਇਆ ਹੈ। ਇਹ ਨਹੀਂ ਆ ਵੀ ਬਣਾ ਕੇ ਰੱਖੇ ਹੋਏ ਨੇ, ਹਨਾ, ਬਈ ਹਾਂ ਬੰਦੇ ਨੂੰ ਚੱਕ ਕੇ ਦੇ ਦਈਏ। ਜਿੱਦਾਂ ਤੁਸੀਂ ਚਾਹੁੰਦੇ ਹੋ, ਆਹ ਚੈੱਕ ਕਰੋ, ਇਹ ਲਾਈਵ ਆ ਓਰੀਜਨਲ, ਜੋ ਕਿ ਵੀਰ ਆਪ ਮਤਲਬ ਕਿ ਤਿਆਰ ਖੁਦ, ਇਹ ਖੁਦ ਰੋਜ਼ ਤਿਆਰ ਕਰਦੇ ਆ ਤੇ ਫਰੈਸ਼ ਰੋਜ਼ ਨੇ, ਤੁਹਾਡੇ ਸਾਹਮਣੇ ਹੀ ਹੈ ਜੋ ਕਿ ਇਹ ਬੁੱਕੇ ਤਿਆਰ ਕੀਤਾ ਜਾ ਰਿਹਾ ਹੈ। ਤੇ ਇਹ ਹਾਂ, ਇੱਕ ਵਾਰ ਆ ਕੇ ਜ਼ਰੂਰ ਵਿਜ਼ਿਟ ਕਰਿਓ, ਸੈਕਟਰ 46 ਚੰਡੀਗੜ੍ਹ। ਤੇ ਹਾਂ, ਇਹ ਰੋਜ਼ ਵਾਲੀ ਦੁਕਾਨ ਹੈ। ਤੇ ਬਾਈ ਜੀ ਵਿਆਹ ਸ਼ਾਦੀਆਂ ਤੇ ਵੀ ਡੈਕੋਰੇਸ਼ਨ ਕਰਦੇ ਨੇ। ਕਿਸੇ ਨੂੰ ਬੁੱਕੇ ਜਾਂ ਗਿਫਟ ਕਰਨਾ ਹੈ, ਜਿੱਦਾਂ ਦਾ ਤੁਹਾਨੂੰ ਕਲਰ ਚਾਹੀਦਾ ਹੈ, ਉੱਦਾਂ ਦਾ ਕਲਰ ਵੀ ਇਹ ਤਿਆਰ ਕਰਕੇ ਤੁਹਾਨੂੰ ਦੇ ਦੇਣਗੇ। ਉਹ ਤੋਂ ਬਾਅਦ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਮਾਰਕੀਟ 'ਚ, ਜਿੱਥੇ ਰੌਣਕ ਮੇਲਾ ਹੁੰਦਾ ਹੈ। ਤੇ ਆਹ ਚੈੱਕ ਕਰੋ ਇੱਥੋਂ ਮਤਲਬ ਕਿ ਇਹ ਤੇ ਇੱਕ ਆਪਣਾ ਇੱਕ ਤਾਂ ਸਾਹਮਣੇ ਮਤਲਬ ਬੂਥਾਂ 'ਚ ਚਾਹ ਵਾਲਾ ਹੈ ਤੇ ਇੱਕ ਹਾਂ ਪੰਜਾਬੀਆਂ ਦੀ ਸ਼ਾਨ ਵੱਖਰੀ, ਜਿਹੜਾ ਦੇਸੀ ਆਪਾਂ ਰੱਖਿਆ ਹੋਇਆ ਚਾਹ ਵਾਲਾ, ਜਿਹਦੇ ਕੋਲ ਆਪਾਂ ਚਾਹ ਆ ਕੇ ਪੀਈਦੀ ਹੈ, ਉਹ ਇਹ ਉਹਨਾਂ ਦੀ ਸ਼ਾਪ ਹੈ। ਚੈੱਕ ਹੀ ਕਰ ਸਕਦੇ ਹੋ, ਇਹ ਇਹਨਾਂ ਦੀ ਕੁਰਸੀ ਹੈ, ਇੱਥੇ ਸਟੋਵ ਵਗੈਰਾ ਰੱਖਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਸਕੈਨਰ ਆ, ਇੱਥੇ ਗੂਗਲ ਪੇ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਲੈ ਚੱਲਦੇ ਹਾਂ ਤੁਹਾਨੂੰ, ਜਿੱਥੇ ਆਪਣਾ ਕਾਲਾ ਘੋੜਾ ਖੜ੍ਹਿਆ ਹੋਇਆ ਹੈ, ਜਿੱਥੇ ਆਪਣਾ ਕਾਲਾ ਘੋੜਾ ਖੜ੍ਹਿਆ ਹੋਇਆ ਹੈ। ਇਹ ਲੋਕੇਸ਼ਨ ਜਿਹੜੇ ਜਿਹੜੇ ਵੀਰ ਨੇ ਮੇਰੀ ਮਤਲਬ ਕਿ ਸ਼ਾਰਟ ਵੀਡੀਓ ਵੇਖੀ ਹੈ ਜਾਂ ਪਿੱਛੇ ਵਾਲਾ ਬਲੌਗ ਵੇਖਿਆ ਹੈ, ਉਹਨਾਂ ਨੂੰ ਪਤਾ ਹੋਊਗਾ ਇਹ ਕਿੱਥੇ ਦੀ ਲੋਕੇਸ਼ਨ ਆ। ਤੇ ਸਾਹਮਣੇ ਚੈੱਕ ਕਰ ਹੀ ਸਕਦੇ ਹੋ ਵੀ ਇੱਥੇ ਹੀ ਆ ਕੇ ਆਪਾਂ ਕੌਫੀ, ਚਾਹ ਜੋ ਵੀ ਮਨ ਕੀਤੇ ਕੁੱਲੜ 'ਚ ਦਿੱਤੀ ਜਾਂਦੀ ਹੈ। ਆ ਤੁਸੀਂ ਮਾਰਕੀਟ ਚੈੱਕ ਕਰ ਹੀ ਸਕਦੇ ਹੋ। ਉਹ ਤੋਂ ਬਾਅਦ ਆਪਾਂ ਹੁਣ ਨਮਕੀਨ ਦਾ ਆਨੰਦ ਮਾਣਨ ਵਾਸਤੇ ਚੱਲੇ ਆਪਣੇ ਕਾਲੇ ਘੋੜੇ ਕੋਲੇ। ਤੇ ਲੋ ਜੀ, ਜਿਵੇਂ ਕਿ ਚੈੱਕ ਕਰ ਹੀ ਸਕਦੇ ਹੋ ਤੇ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਕਾਲੇ ਘੋੜੇ ਕੋਲੇ। ਤੇ ਬਾਕੀ ਪਬਲਿਕ ਦੇ ਤੁਹਾਨੂੰ ਰਿਐਕਸ਼ਨ ਦਿਖਾਉਂਦੇ ਹਾਂ। ਇੱਥੇ ਤੁਹਾਨੂੰ ਹਰੇਕ ਚੀਜ਼ ਅਵੇਲੇਬਲ ਮਿਲੇਗੀ 46 ਦੇ ਵਿੱਚ, ਜਿੱਥੇ ਸਭ ਤੋਂ ਜ਼ਿਆਦਾ ਬਾਈ ਦੇ ਕੋਲ ਕਰਾਊਡ ਹੁੰਦਾ ਹੈ। ਤੇ ਤੁਸੀਂ ਜੋ ਦਿਲੋਂ ਕਹਿ ਦਿੱਤਾ ਬਾਈ ਉਹ ਚੀਜ਼ ਚਾਹੀਦੀ ਹੈ, ਇਹ ਉਹੀਓ ਚੀਜ਼ ਪੈਦਾ ਕਰ ਦਿੰਦੇ ਆ। ਚੈੱਕ ਕਰ ਹੀ ਸਕਦੇ ਹੋ। ਉਸ ਤੋਂ ਬਾਅਦ ਇਹ ਆਪਣਾ ਕਾਲਾ ਘੋੜਾ ਆ ਗਿਆ। ਉਸ ਤੋਂ ਬਾਅਦ ਤੁਹਾਨੂੰ ਨਮਕੀਨ ਖਾ ਕੇ ਮਿਲਦੇ ਆ। ਆਲ ਚ ਬੱਚੇ ਫੁੱਲ ਇੰਜੋਏ ਕਰਦੇ ਹੋਏ। ਤੇ ਚਲੋ ਅੱਗੇ ਜੋ ਬਣਦਾ ਪ੍ਰੋਸੀਜਰ। ਪੈਟਰੋਲ ਪੰਪ ਤੇ ਵੀ ਮੈਂ ਜਾਣਾ ਸੀਗਾ ਤੇ ਇਹਦੀ ਧੂਏਂ ਵਾਲੀ ਪਰਚੀ ਮੁੱਕੀ ਹੋਈ ਆ। ਜੇ ਓਪਨ ਹੋਈ ਤਾਂ ਆਪਾਂ ਧੂੰਆਂ ਵਾਲੀ ਪਰਚੀ ਕਰਾਵਾਂਗੇ। ਤੇ ਚਲੋ ਜਾ ਕੇ ਮਿਲਦੇ ਆ, ਜੇ ਬੰਦਾ ਮਿਲਦਾ ਤਾਂ ਜ਼ਰੂਰ ਕਰਾਵਾਂਗੇ। ਓਕੇ, ਚਲੋ ਹੁਣ ਮੈਂ ਨਮਕੀਨ ਖਾ ਲਵਾਂ ਯਾਰ, ਗਰਮ ਹੋ ਰਹੀ ਹੈ। ਲੋ ਜੀ, ਜਿਵੇਂ ਕਿ ਅਸੀਂ ਇੱਥੇ ਇਹ ਨਮਕੀਨ ਕਰਾਈ ਸੀਗੀ, ਤੁਹਾਤੋਂ ਕੀ ਲੁਕਾਵਾਂ, ਸੱਚੀ ਦੱਸਾਂ, ਨਮਕੀਨ ਉੱਦਾਂ ਵਧੀਆ ਹੈ, ਵਧੀਆ ਬਣਾਈ ਹੈ ਬਾਈ ਨੇ। ਬਟ ਕਹਿੰਦਾ ਬਾਈ ਨੇ ਯਾਰ ਨੂਣ ਇੰਨਾ ਪਾਤਾ ਨਾ, ਸਹੁੰ ਲੱਗੇ ਬਾਹਲਾ ਨੂਣ ਪਾਤਾ। ਹੁਣ ਮੈਂ ਸੋਚ ਰਿਹਾ ਵੀ ਇਹਨੂੰ ਖਾਵਾਂ ਨਾ ਖਾਵਾਂ, ਹਨਾ, ਜਾਂ ਕਿਸੇ ਨੂੰ ਦੇ ਦੇਵਾਂ, ਗਰੀਬ ਕਿੱਥੇ ਘੁੰਮਦੇ ਜਿਹੜੇ ਮੰਗਦੇ ਨੇ। ਬਟ ਜੂਠ ਦੇਣ ਨੂੰ ਮੇਰਾ ਜੀਅ ਵੀ ਨਹੀਂ ਕਰਦਾ। ਬਟ ਇਹ 'ਚ ਨਮਕ ਬਾਹਲਾ ਹੈ ਯਾਰ, ਮੇਰੇ ਤੋਂ ਨਹੀਂ ਖਾਧਾ ਜਾਊਗਾ ਫਿਲਹਾਲ। ਜਿੰਨਾ ਖਾਧਾ ਜਾਊਗਾ, ਜੇ ਖਾਣਾ ਹੈ ਮੈਂ ਇਹ, ਤੇ ਇਹਦੇ ਵਾਸਤੇ ਮੈਨੂੰ ਕੋਕ ਚਾਹੀਦੀ ਆ। ਹੁਣ ਦੇਖਦੇ ਹਾਂ ਬਈ ਜੇ ਮਨ ਇੱਛਾ ਹੈ ਤਾਂ ਕੋਕ ਲੈ ਕੇ ਖਾ ਸਕਦੇ ਹਾਂ, ਨਹੀਂ ਅਦਰਵਾਈਜ਼ ਯਾਰ ਬਾਹਲਾ ਹੀ ਜ਼ਿਆਦਾ ਨਮਕ ਹੈ, ਜੋ ਕਿ ਓਵਰ ਕਹਿੰਦੇ ਇਹਨੂੰ, ਓਵਰ ਜ਼ਿਆਦਾ ਹੱਦ ਟੱਪ ਗਿਆ ਉਨਾ ਬਾਈ ਨੇ ਯਾਰ ਨੂਣ ਪਾਤਾ ਇਹਦੇ 'ਚ। ਇਸ ਕਰਕੇ ਚਲੋ ਟਰਾਈ ਕਰਦੇ ਜਿੰਨਾ ਖਾਧਾ ਜਾਂਦਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਸਿੱਧੂ ਸਾਹਿਬ ਕੋਲ ਖਾਇਆ ਗਿਆ ਜਾਂ ਨਹੀਂ। ਓਨਲੀ ਨੂਣ ਕਰਕੇ ਖਾਣ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਭੁੱਖੜ, ਭੁੱਖੜ ਪੰਜਾਬੀ 'ਚ ਵਰਡ ਹੁੰਦਾ ਨਾ ਭੁੱਖੜ, ਅਸੀਂ ਉਹ ਭੁੱਖੜ ਆ। ਫਿਲਹਾਲ ਤਾਂ ਹਲੇ ਟੇਸਟ ਕਰਕੇ ਵਧੀਆ ਨਹੀਂ ਲੱਗਦਾ। ਅਸੀਂ ਐਨੇ ਭੁੱਖੜ ਆ, ਅਸੀਂ ਤਾਂ ਪਲਾਸਟਿਕ ਦੇ ਚਮਚੇ ਖਾ ਜਾਈਏ, ਐਨੇ ਭੁੱਖੜ ਆ। ਭੁੱਖੜ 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 ਭੁੱਖੜ। ਕਿ ਮੇਰੇ ਤੋਂ ਜਿੰਨੀ ਯਾਰ ਖਾਧੀ ਗਈ ਆ ਮੈਂ ਉਦੀ ਖਾਧੀ ਹੈ, ਕਿਉਂਕਿ ਇਹ 'ਚ ਨਮਕ ਬਾਹਲਾ ਸੀਗਾ ਯਾਰ। ਫਿਰ ਵੀ ਮੈਂ ਜ਼ਿਆਦਾ ਨਹੀਂ ਬਣਦੀ, 30 ਜਾਂ 40% ਮੈਂ ਖਾ ਲਈ ਆ, ਜੋ ਕਿ ਨੂਣ ਕਰਕੇ, ਤੇ ਮੈਂ ਇਹਨੂੰ ਫਿਨਿਸ਼ ਨਹੀਂ ਕਰ ਸਕਦਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਟਾਈਮ ਟੇਬਲ ਦੇ ਹਿਸਾਬ ਨਾਲ ਤੁਸੀਂ ਕਰਾਊਡ ਚੈੱਕ ਕਰੋ ਬਈ, ਹਾਂ, ਪਬਲਿਕ ਦਾ ਕਰਾਊਡ ਚੈੱਕ ਕਰੋ, ਸੈਕਟਰ ਚੰਡੀਗੜ੍ਹ। ਓਕੇ, ਤੇ ਬਾਕੀ ਅੱਗੇ ਜਾ ਕੇ ਮਿਲਦੇ ਆ। ਵੈਸੇ ਤਾਂ ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਇਹ ਗੱਲ ਹੋ ਗਈ ਆ। ਹੁਣ ਚੱਲਦੇ ਆਪਾਂ ਘਰ ਵੱਲ ਨੂੰ, ਘਰ ਪਹੁੰਚ ਕੇ ਮਿਲਦੇ ਆ ਤੇ।